ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਤ ਸੰਗਤ, ਆਓ ਇਤਿਹਾਸ ਦੇ ਵਿੱਚ ਸਿੱਖ ਦੀ ਧਰਮ ਦੀ ਸਿੱਖ ਧਰਮ ਜਿਹੜਾ ਹੈ, ਇਸ ਦੇ ਵਿੱਚ ਬੀਬੀਆਂ ਦਾ ਵਿਸ਼ੇਸ਼ ਸਥਾਨ ਰਿਹਾ ਹੈ ਔਰ ਇਸ ਧਰਮ ਦੇ ਵਿੱਚ ਜੋ ਵੀ ਆ ਗਿਆ, ਪਰਪੱਕ ਹੋ ਗਿਆ। ਇਸ ਧਰਮ ਦੇ ਆਉਣ ਤੋਂ ਪਹਿਲਾਂ ਪਿਆਰਿਓ, ਬੀਬੀਆਂ ਦਾ, ਔਰਤਾਂ ਦਾ ਬਹੁਤ ਹੀ ਮਾੜਾ ਹਾਲ ਸੀ। ਮਨੂ ਸਿਮਰਤੀ ਅਨੁਸਾਰ ਔਰਤ ਨੂੰ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ, ਅਰਧਾਂਗਣੀ ਦਾਸੀ ਸਮਝਿਆ ਜਾਂਦਾ ਸੀ, ਘਰ ਦੇ ਵਿੱਚੋਂ ਬਾਹਰ ਨਹੀਂ ਸੀ ਜਾ ਸਕਦੀ। ਅਜੇ ਵੀ ਕਈਆਂ ਮੰਦਰਾਂ ਦੇ ਵਿੱਚ ਪਿਆਰਿਓ ਐਸੀ ਪਾਬੰਦੀ ਹੈ ਕਿ ਔਰਤ ਜਿਹੜੀ ਹੈ ਉਹ ਮੱਥਾ ਨਹੀਂ ਟੇਕ ਸਕਦੀ। ਔਰ ਇਸੇ ਤਰ੍ਹਾਂ ਹੀ ਮੁਸਲਮਾਨ ਧਰਮ ਦੇ ਵਿੱਚ ਪਿਆਰਿਓ ਔਰਤਾਂ ਦੀ ਇਤਨੀ ਦੁਰਦਸ਼ਾ ਹੈ, ਔਰਤ ਸਦਾ ਪਰਦੇ ਵਿੱਚ ਰਹਿੰਦੀ ਹੈ। ਪਤੀ ਮਰ ਜਾਵੇ, ਔਰਤ ਆਪਣੀ ਦੂਸਰੀ ਸ਼ਾਦੀ ਨਹੀਂ ਕਰ ਸਕਦੀ। ਅਗਰ ਔਰਤ ਜਿਉਂਦੀ ਹੈ, ਉਹਦੇ ਜਿਉਂਦਿਆਂ ਵੀ ਚਾਰ ਚਾਰ ਸ਼ਾਦੀਆਂ ਮੁਸਲਮਾਨ ਕਰ ਸਕਦੇ। ਔਰਤ ਦੀ ਇੰਨੀ ਦੁਰਦਸ਼ਾ ਅੱਜ ਵੀ ਹੈ। ਔਰ ਇਸੇ ਸੰਦਰਭ ਦੇ ਵਿੱਚ ਇੱਕ ਬ੍ਰਾਹਮਣ ਪਰਿਵਾਰ ਦੇ ਵਿੱਚ ਦੋ ਭੈਣਾਂ ਹੋਈਆਂ ਨੇ, ਰਾਮੋ ਤੇ ਸ਼ਾਮੋ। ਰਾਮੋ ਤੇ ਸ਼ਾਮੋ ਭੈਣਾਂ ਜਿਹੜੀਆਂ ਨੇ ਇਹ ਪਿਆਰਿਓ, ਬਹੁਤ ਸਤਿਗੁਰੂ ਨੇ ਇਹਨਾਂ ਤੇ ਅਪਾਰ ਬਖਸ਼ਿਸ਼ ਕਿਰਪਾ ਕੀਤੀ ਹੈ, ਰੂਪ ਰੰਗ ਬਖਸ਼ਿਸ਼ ਕੀਤਾ ਹੈ। ਉਹ ਸਮਾਂ ਐਸਾ ਭਿਆਨਕ ਸਮਾਂ ਸੀ ਪਿਆਰਿਓ, ਜਿਸ ਵੇਲੇ ਲੜਕੀਆਂ ਦੇ ਉੱਤੇ ਇਹ ਜਿਹੜੇ ਪਠਾਨ ਸਨ, ਤੁਰਕ ਸਨ, ਇਹ ਭੈੜੀ ਨਿਗਾਹ ਰੱਖਦੇ ਸਨ, ਉਠਾ ਕੇ ਚੁੱਕ ਕੇ ਲੈ ਜਾਂਦੇ ਸਨ ਔਰ ਵਿਆਹ ਕਰਕੇ ਆਪਣੇ ਘਰ ਰੱਖ ਲੈਂਦੇ ਸਨ। ਇਸੇ ਤਰ੍ਹਾਂ ਹੀ ਰਾਮੋ ਸ਼ਾਮੋ ਦੇ ਨਾਲ ਪਿਆਰਿਓ ਹੋਇਆ, ਬੜੇ ਦੁੱਖਾਂ ਦੇ ਕਸ਼ਟਾਂ ਦੇ ਵਿੱਚੋਂ ਉਹਨਾਂ ਦੀ ਕੈਦ ਦੇ ਵਿੱਚੋਂ ਨਿਕਲੀਆਂ ਪਿਆਰਿਓ, ਤੇ ਮਨ 'ਚ ਧਾਰ ਲਿਆ ਕਿ ਅਸੀਂ ਸਿੰਘ ਸਜਾਂਗੀਆਂ, ਸਿੱਖ ਬਣਾਂਗੀਆਂ, ਸਰਦਾਰ ਬਣਾਂਗੀਆਂ। ਇਹਨਾਂ ਨੇ ਪਿਆਰਿਓ ਅੰਮ੍ਰਿਤ ਪਾਨ ਕਰ ਲਿਆ ਔਰ ਪਹਿਰਾਵਾ ਬਦਲ ਕੇ ਨਿਹੰਗ ਸਿੰਘਾਂ ਵਾਲਾ ਕਰ ਲਿਆ, ਯੋਧਿਆਂ ਵਾਲਾ ਕਰ ਲਿਆ, ਸਿੰਘਾਂ ਵਾਲਾ ਕਰ ਲਿਆ। ਹੁਣ ਇੰਨੀ ਇਹਨਾਂ ਦੇ ਉੱਤੇ ਕਿਰਪਾ ਹੋਈ, ਜਬਰ ਜ਼ੁਲਮ ਸਿਆ ਸੀ, ਇਹ ਇਸ ਤਰ੍ਹਾਂ ਸੋਨਾ ਬਣ ਗਈਆਂ ਪਿਆਰਿਓ, ਗੱਤਕਾ, ਘੋੜ ਸਵਾਰੀ, ਗੱਲ ਕੀ ਹਰ ਕੰਮ ਦੇ ਵਿੱਚ ਇਹ ਨਿਪੁੰਨ ਹੋ ਗਈਆਂ। ਤੇ ਇੱਕ ਸਮਾਂ ਆਇਆ ਜਿਸ ਵੇਲੇ ਬਟਾਲੇ ਤੇ ਹੱਲਾ ਕੀਤਾ ਨਾ ਸ਼ੁਕਰ ਚੱਕੀਆ ਮਿਸਲ ਨੇ, ਤੇ ਉਹ ਜਿਹੜਾ ਬਟਾਲੇ ਦਾ ਪਿਆਰਿਓ ਇਲਾਕਾ ਸੀ, ਉਹਦੇ ਉੱਤੇ ਪਹਿਲਾਂ ਕਬਜ਼ਾ ਜੱਸਾ ਸਿੰਘ ਹੋਰਾਂ ਦਾ, ਆਹਲੂਵਾਲੀਆ ਜੱਸਾ ਸਿੰਘ ਜੀ ਉਹਨਾਂ ਦਾ ਹੁੰਦਾ ਸੀ। ਉਹਨਾਂ ਦੀ ਇਮਦਾਦ ਕਰਨ ਵਾਸਤੇ ਇਹ ਭੈਣਾਂ ਨੇ ਕਮਰ ਕੱਸਾ ਕਰ ਲਿਆ, ਇਹਨਾਂ ਨੇ ਆਪਣੀ ਫੌਜ ਤਿਆਰ ਕੀਤੀ। ਉਸ ਦੇ ਸੱਦੇ ਤੇ ਪਿਆਰਿਓ ਗਈਆਂ ਅਤੇ ਬਟਾਲੇ ਦਾ ਇਲਾਕਾ ਜਿੱਤ ਕੇ ਦਿੱਤਾ। ਉਸ ਖੁਸ਼ੀ ਵਿੱਚ ਇਹਨਾਂ ਨੇ, ਮਿਸਲਾਂ ਨੇ ਇਹਨਾਂ ਨੂੰ ਪੰਜ ਪਿੰਡ ਸਰਸੇ ਏਰੀਏ ਦੇ ਵਿੱਚ, ਹਾਂਸੀ ਏਰੀਏ ਦੇ ਵਿੱਚ ਦਿੱਤੇ, ਜਿੱਥੇ ਇਹਨਾਂ ਨੇ ਆਪਣਾ ਦਬਦਬਾ ਕਾਇਮ ਕੀਤਾ ਔਰ ਜਿਹੜੇ ਜ਼ੁਲਮ ਕਰਦੇ ਸੀ ਉਹਨਾਂ ਨੂੰ ਸੋਧਣਾ ਸ਼ੁਰੂ ਕੀਤਾ। ਔਰ ਇੱਕ ਸਮਾਂ ਪਿਆਰਿਓ ਅਖੀਰ ਚੱਲਦਿਆਂ ਚੱਲਦਿਆਂ ਐਸਾ ਆਇਆ ਕਿ ਮਰਹੱਟਿਆਂ ਨੇ ਬੜਾ ਜ਼ੋਰ ਪਕੜ ਲਿਆ ਔਰ ਮਰਹੱਟੇ ਇੱਧਰ ਵੀ ਕਹਿਣ ਲੱਗੇ ਕਿ ਇਹ ਜਿਹੜਾ ਇਲਾਕਾ ਛੱਡ ਦੇ, ਤੂੰ ਜਿੱਥੇ ਜਾਣਾ ਚਲੇ ਜਾਓ। ਪਰ ਪਿਆਰਿਓ, ਸਤਿਗੁਰੂ ਦੀ ਕਿਰਪਾ ਦੇ ਨਾਲ ਜਿਹੜੀ ਸ਼ਾਮੋ ਸੀ ਉਹ ਸ਼ਮਸ਼ੇਰ ਕੌਰ ਬਣੀ ਸੀ ਔਰ ਆਪਣੇ ਇੱਕ ਹਜ਼ਾਰ ਸਿਪਾਹੀਆਂ ਦੇ ਨਾਲ ਹਾਂਸੀ ਦੇ ਵਿੱਚ ਚੰਗਾ ਯੁੱਧ ਉਹਨੇ ਕੀਤਾ ਔਰ ਅਖੀਰ ਮਰਹੱਟਿਆਂ ਦੀ ਜ਼ਿਆਦਾ ਫੋਰਸ ਫੌਜ ਹੋਣ ਕਰਕੇ ਪਿਆਰਿਓ ਉੱਥੇ ਸ਼ਹੀਦੀ ਪਾ ਗਈ। ਆਪਦਾ ਪਤੀ ਵੀ ਸ਼ਹੀਦੀ ਪਹਿਲਾਂ ਪਾ ਜਾਂਦਾ ਹੈ, ਪਰ ਮਨ ਦੇ ਵਿੱਚ ਫਿਰ ਵੀ ਨਹੀਂ ਲਿਆਉਂਦੀ, ਕਿਉਂਕਿ ਉਸ ਦੇ ਵਿੱਚ ਐਸੀ ਸਤਿਗੁਰੂ ਨੇ ਪਰਪੱਕਤਾ ਕੁੱਟ-ਕੁੱਟ ਕੇ ਭਰ ਦਿੱਤੀ ਸੀ ਕਿ ਉਸ ਨੂੰ ਹੁਣ ਕੋਈ ਡਰ ਭੈ ਨਹੀਂ ਰਿਹਾ ਸੀ। ਅਖੀਰ ਉਹ ਆਪਣੇ ਪ੍ਰਾਣ ਨਿਛਾਵਰ ਕਰ ਦਿੰਦੀ ਹੈ, ਦੁਸ਼ਮਣਾਂ ਦੇ ਹੱਥ ਨਹੀਂ ਆਉਂਦੀ। ਕਹਿਣ ਦਾ ਭਾਵ ਕਿ ਇਸ ਤੋਂ ਪਹਿਲਾਂ ਜਿਹੜੀ ਬੀਬੀਆਂ ਦੀ ਦੁਰਦਸ਼ਾ ਬਹੁਤ ਭੈੜੀ ਸੀ, ਕਿਉਂਕਿ ਕਾਮ ਹਮਾਰਾ ਤੋਲੂੰ ਤੱਕੜੀ ਨੰਗੀ ਕਰਦ ਕਦੇ ਨਹੀਂ ਪਕੜੀ, ਚਿੜੀ ਉੱਡੇ ਡਰ ਸੇ ਮਰ ਜਾਊਂ, ਦੁਸ਼ਮਣ ਸੇ ਕੈਸੇ ਲੜ ਪਾਊਂ। ਪਿਆਰਿਓ, ਹਿੰਦੂ ਧਰਮ ਦਾ ਹਾਲ ਏਡਾ ਮਾੜਾ ਸੀ। ਆਪਣੀ ਕਾਰ ਕਰਨੀ, ਮਾਇਆ ਕਮਾਉਣੀ, ਜੇ ਕੋਈ ਧੀ ਭੈਣ ਨੂੰ ਚੁੱਕ ਕੇ ਲੈ ਗਿਆ ਪਿਆਰਿਓ ਤੇ ਜੇ ਛੱਡ ਦਿੱਤਾ ਤੇ ਉਹਨੂੰ ਘਰ ਦੇ ਵਿੱਚ ਨਹੀਂ ਸੀ ਵਾੜਦੇ, ਕਹਿੰਦੇ ਪਵਿੱਤਰ ਹੋ ਗਈ ਹੈ। ਉਸ ਵੇਲੇ ਫਿਰ ਰੱਖੜੀ ਦਾ ਚੱਲਣ ਚੱਲਿਆ। ਕੋਈ ਭੈਣਾਂ ਦੇ ਭਰਾ ਜਿਹੜੇ ਸੀ ਉਹ ਰੱਖਿਆ ਨਹੀਂ ਸੀ ਕਰਦੇ ਤੇ ਭੈਣਾਂ ਬਚਨ ਮੰਗਦੀਆਂ ਸੀ ਕਿ ਤੁਸੀਂ ਸਾਡੀ ਰੱਖਿਆ ਕਰੋਗੇ। ਇੱਕ ਧਾਗਾ ਲੈਣਾ, ਬੰਨ੍ਹ ਦੇਣਾ ਤੇ ਆਖਣਾ ਮੇਰੇ ਵੀਰ ਰੱਖਿਆ ਦਾ ਪ੍ਰਣ ਕਰ, ਤੈਨੂੰ ਰੱਖੜੀ ਬੰਨ੍ਹਦੀ। ਇਹ ਸਿੱਖ ਧਰਮ ਦੇ ਵਿੱਚ ਨਹੀਂ ਜੀ, ਮੈਂ ਵੀ ਕਹਿ ਦੇਵਾਂ। ਰੱਖੜੀ ਦਾ ਪ੍ਰਚਲਨ ਉਦੋਂ ਸ਼ੁਰੂ ਹੋਇਆ ਜਦੋਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਜਿਹੜੀਆਂ ਉਹ ਨਹੀਂ ਸਨ, ਉਹ ਆਪਣੇ ਪਰਿਵਾਰ ਦੇ ਵਿੱਚੋਂ ਵੀ ਨਹੀਂ ਸੀ ਕਰ ਸਕਦੇ, ਮਾਂ ਬਾਪ ਨਹੀਂ ਸੀ ਕਰ ਸਕਦੇ, ਭੈਣ ਭਾਈ ਨਹੀਂ ਸੀ ਕਰ ਸਕਦੇ। ਤੇ ਪਿਆਰਿਓ ਉਸ ਵੇਲੇ ਜਦੋਂ ਬੰਨ੍ਹ ਕੇ ਜਰਵਾਣੇ ਅਫਗਾਨਿਸਤਾਨ ਨੂੰ ਲਿਜਾ ਕੇ ਉੱਥੇ ਇੱਕ ਬੁਰਜ ਹੈ ਪਿਆਰਿਓ, ਉੱਥੇ ਬੋਲੀ ਲੱਗਦੀ ਸੀ। ਉੱਥੇ ਇਹਨਾਂ ਬੀਬੀਆਂ ਬੱਚੀਆਂ ਨੂੰ, ਨੌਜਵਾਨਾਂ ਨੂੰ ਵੇਚਿਆ ਜਾਂਦਾ ਸੀ।
ਤੇ ਜਦੋਂ ਗਜਨੀ ਦੇ ਬਾਜ਼ਾਰ ਨੂੰ ਪਿਆਰਿਓ ਬੰਨ੍ਹ ਕੇ ਲਿਜਾਂਦੇ ਸੀ, ਫਿਰ ਰੱਖੜੀਆਂ ਵਾਲੇ ਨਹੀਂ ਸੀ ਛਡਾਉਣ ਆਉਂਦੇ, ਫਿਰ ਪਿਆਰਿਓ ਖਾਲਸੇ ਆਉਂਦੇ ਸੀ। ਖਾਲਸਿਆਂ ਨੇ ਕਦੇ ਰੱਖੜੀ ਨਹੀਂ ਸੀ ਬਣਾਈ, ਪਰ ਉਹਨਾਂ ਨੇ ਉਹਨਾਂ ਧੀਆਂ ਨੂੰ ਉਹਨਾਂ ਕੋਲੋਂ ਛਡਾ ਕੇ ਮਹਿਫੂਜ਼ ਆਪੋ ਆਪਣੇ ਘਰਾਂ ਦੇ ਵਿੱਚ ਪਹੁੰਚਾਇਆ। ਤੇ ਜਿਨ੍ਹਾਂ ਘਰਾਂ ਦੇ ਵਿੱਚ ਪਹੁੰਚਾਇਆ ਪਿਆਰਿਓ, ਜੇ ਕਿਸੇ ਨੇ ਸੱਤ ਕਰਕੇ ਉਹਨਾਂ ਨੂੰ ਆਪਣੇ ਘਰ ਧੀਆਂ ਨੂੰ ਰੱਖ ਲਿਆ ਤੇ ਠੀਕ ਆ, ਨਹੀਂ ਤੇ ਕਈਆਂ ਨੇ ਕਹਿ ਦਿੱਤਾ ਇਹ ਹੁਣ ਅਪਵਿੱਤਰ ਹੋ ਗਈਆਂ, ਜਿੱਥੇ ਮਰਜ਼ੀ ਲੈ ਜਾਓ। ਬੀਬੀ ਸੁੰਦਰੀ ਦੇ ਦੋ ਭਰਾ ਸਨ, ਬਲਵੰਤ ਸਿੰਘ ਹੋਣੀ, ਤੇ ਉਹਨਾਂ ਜ਼ਮਾਨਿਆਂ ਦੇ ਵਿੱਚ ਫਿਰ ਜਦੋਂ ਇਹਨਾਂ ਜਰਵਾਣੇ ਜ਼ੁਲਮ ਕਰਦੇ ਸੀ ਤੇ ਪਿਆਰਿਓ ਘਰ ਦੇ ਵਿੱਚੋਂ ਇੱਕ ਸਿੰਘ ਸਜਦਾ ਸੀ। ਬਲਵੰਤ ਸਿੰਘ ਸਿੰਘ ਸੱਜ ਗਿਆ, ਜਥੇ ਦੇ ਵਿੱਚ ਚਲਾ ਗਿਆ, ਪਿੱਛੋਂ ਹਕੂਮਤ ਦਾ ਜ਼ੋਰ ਹੈ, ਤੁਰਕਾਂ ਨੇ ਉਹਦੀ ਭੈਣ ਬੀਬੀ ਸੁੰਦਰੀ ਨੂੰ ਚੁੱਕ ਲਿਆ। ਬੀਬੀ ਸੁੰਦਰੀ ਨੂੰ ਚੁੱਕ ਕੇ ਆਪਣੇ ਸਥਾਨ ਤੇ ਲੈ ਗਿਆ ਪਿਆਰਿਓ, ਤੇ ਉਹਦੇ ਤੇ ਜ਼ੋਰ ਪਾਉਣ ਲੱਗਾ ਕਿ ਮੇਰੇ ਨਾਲ ਵਿਆਹ ਕਰ ਲੈ ਤੇ ਸੁੱਖ ਲਏਂਗੀ, ਐਸ਼ ਕਰੇਂਗੀ, ਰਾਣੀ ਬਣ ਜਾਏਂਗੀ। ਪਿੱਛੋਂ ਬੜੀਆਂ ਘੁੱਗ ਮਝਾਰੀ ਪਿੰਡ ਦੇ ਵਿੱਚੋਂ ਪੰਚਾਇਤਾਂ ਗਈਆਂ, ਗਲ ਦੇ ਵਿੱਚ ਪੱਲਾ ਪਾਇਆ, ਮੂੰਹ ਦੇ ਵਿੱਚ ਘਾਹ ਲਿਆ ਪਿਆਰਿਓ, ਨਿਮਾਣੇ ਨਿਤਾਣੇ ਬਣ ਕੇ ਹੱਥ ਜੋੜ ਕੇ ਬੇਨਤੀ ਕੀਤੀ, ਪਠਾਨ ਜੀ ਸਾਡੀ ਧੀ ਸਾਨੂੰ ਵਾਪਸ ਕਰ ਦੇ। ਅੱਗੋਂ ਕਹਿਣ ਲੱਗਾ, ਤੁਸੀਂ ਕੌਣ ਹੋ ਵਾਪਸ ਲੈਣ ਵਾਲੇ? ਮੈਂ ਇਹਦੇ ਨਾਲ ਸ਼ਾਦੀ ਰਚਾਵਾਂਗਾ, ਆਪਣਾ ਵਿਆਹ ਕਰਾਵਾਂਗਾ। ਖੈਰ ਇਹ ਬਚਨ ਜਦੋਂ ਬਲਵੰਤ ਸਿੰਘ ਦੇ ਕੋਲ ਚਲੇ ਗਏ ਤੇ ਪਿਆਰਿਓ ਬਲਵੰਤ ਸਿੰਘ ਆਪਣੇ ਕੁਝ ਜੁਝਾਰੂ ਸਿੰਘਾਂ ਨੂੰ ਨਾਲ ਲੈ ਕੇ ਆ ਜਾਂਦਾ ਹੈ। ਆ ਕੇ ਤੇ ਆਪਣੀ ਭੈਣ ਨੂੰ ਉਹਦੇ ਕੋਲੋਂ ਛੁਡਾ ਲੈਂਦਾ ਹੈ। ਜਦੋਂ ਛੁਡਾ ਕੇ ਘਰ ਪਹੁੰਚਦਾ ਹੈ ਪਿਆਰਿਓ, ਤੇ ਪਿਤਾ ਅੱਗੋਂ ਔਖਾ ਬੋਲਦਾ ਹੈ। ਵੇਖੋ ਜ਼ਮਾਨੇ ਦੀ ਗੱਲ, ਕਹਿਣ ਲੱਗਾ ਹੁਣ ਬਲਵੰਤ ਸਿੰਘ ਸਾਨੂੰ ਮਰਵਾਉਣ ਵਾਸਤੇ ਇਹਨੂੰ ਲੈ ਆ, ਇਹਦੋਂ ਚੰਗਾ ਸੀ ਇਹਨੂੰ ਉੱਥੇ ਹੀ ਰਹਿਣ ਦੇਣ। ਐਡਾ ਮਾੜਾ ਹਾਲ ਸੀ ਸਾਡੀਆਂ ਭੈਣਾਂ ਬੀਬੀਆਂ ਬੱਚੀਆਂ ਦਾ। ਤੇ ਪਿਆਰਿਓ ਜਦੋਂ ਇਹ ਬਚਨ ਸੁਣੇ ਬਲਵੰਤ ਸਿੰਘ ਨੇ ਕਹਿਣ ਲੱਗਾ ਕਿ ਕੋਈ ਗੱਲ ਨਹੀਂ ਬਾਪੂ ਜੀ, ਤੁਹਾਡੇ ਤੇ ਕੋਈ ਆਂਚ ਨਹੀਂ ਆਉਂਦੀ। ਤੇ ਬਲਵੰਤ ਸਿੰਘ ਨੇ ਘੋੜੇ ਤੇ ਬਿਠਾਇਆ ਤੇ ਆਪਣੀ ਭੈਣ ਨੂੰ ਆਪਣੇ ਨਾਲ ਹੀ ਆਪਣੇ ਦਲ ਪੰਥ ਵਿੱਚ ਲੈ ਗਿਆ। ਉਸ ਵੇਲੇ ਇੰਨਾ ਜ਼ੁਲਮ, ਇੰਨਾ ਪਿਆਰਿਓ ਸਮਾਂ ਭਿਆਨਕ ਸੀ, ਇਸ ਕਰਕੇ ਫਿਰ ਬੀਬੀਆਂ ਸਿੰਘ ਸਜਦੀਆਂ ਰਹੀਆਂ। ਔਰ ਖਾਲਸਾ ਪੰਥ ਦੇ ਵਿੱਚ ਕਿਤਨੀਆਂ ਦੀ ਬੀਬੀਆਂ ਦੀ ਮੈਂ ਗਿਣਤੀ ਆਪ ਨੂੰ ਕਰਾਵਾਂ ਕਿ ਜਿਨ੍ਹਾਂ ਨੇ ਆਪਣੀ ਆਹੂਤੀ ਦੇ ਕੇ ਆਪਣਾ ਪਿਆਰਿਓ ਵਚਨ ਨਿਭਾਏ ਔਰ ਸਿੱਖ ਧਰਮ ਦੇ ਹਿੱਸੇ ਆਇਆ ਹੈ। ਹੋਰ ਕਿਸੇ ਧਰਮ ਦੇ ਵਿੱਚ ਬੀਬੀਆਂ ਦਾ ਸਤਿਕਾਰ ਨਹੀਂ ਰਿਹਾ। ਲਿਖਣ ਵਾਲਿਆਂ ਨੇ ਤਾਂ ਇੱਥੋਂ ਤੱਕ ਤੁਲਸੀਦਾਸ ਨੇ ਵੀ ਲਿਖ ਦਿੱਤਾ ਸੀ ਪਿਆਰਿਓ, ਤੁਲਸੀਦਾਸ ਵੀ ਲਿਖਦਾ ਹੈ ਕਿ ਔਰਤ ਪੈਰ ਦੀ ਜੁੱਤੀ ਹੈ, ਇਹਦੀ ਕੋਈ ਇੱਜ਼ਤ ਨਹੀਂ ਹੈ। ਮੁਸਲਮਾਨਾਂ ਨੇ ਵੀ ਘਰ ਦੀ ਚਾਰ ਦੀਵਾਰੀ ਦੇ ਵਿੱਚ ਕੈਦ ਕਰ ਲਿਆ, ਅਗਰ ਬਾਹਰ ਨਿਕਲਣਾ ਚਾਹੋ ਤੇ ਬੁਰਕਾ ਪਾ ਕੇ ਜਾਣਾ ਪਵੇਗਾ। ਤੇ ਪਿਆਰਿਓ, ਜਿਸ ਵੇਲੇ ਗੋਰਖਨਾਥ ਜਿਹੜਾ ਸੀ, ਗੋਰਖਨਾਥ ਨੇ ਬੇਟੀ ਬੀਬੀ ਨੂੰ ਪਿਆਰਿਓ ਬਾਗਣ ਤੱਕ ਦਾ ਸਤਿਕਾਰ ਦਿੱਤਾ। ਵੇਖੋ, ਬਾਗਣ ਕਿਹਾ, ਇਹ ਬਾਗਣ ਹੈ, ਇੰਨੀ ਮਾੜੀ ਦੁਰਦਸ਼ਾ ਸੀ। ਤੇ ਜਿਸ ਵੇਲੇ ਗੁਰੂ ਨਾਨਕ ਸਾਹਿਬ ਇਹਨਾਂ ਦੇ ਕੋਲ ਗਏ ਤੇ ਪਿਆਰਿਓ ਗੋਰਖਨਾਥ ਨੇ ਪੁੱਛਿਆ, ਬਾਲਾ ਤੂੰ ਸ਼ਾਦੀਸ਼ੁਦਾ ਹੈ? ਕਹਿਣ ਲੱਗਾ, ਮੈਂ ਸ਼ਾਦੀਸ਼ੁਦਾ ਹਾਂ। ਕਹਿੰਦਾ, ਫਿਰ ਸ਼ਾਦੀਸ਼ੁਦਾ ਹੋ ਕੇ ਭਗਤੀ ਨਹੀਂ ਕੀਤੀ ਜਾ ਸਕਦੀ? ਕਹਿੰਦਾ, ਕਿਉਂ ਨਹੀਂ ਕੀਤੀ ਜਾ ਸਕਦੀ? ਕਹਿੰਦਾ, ਜਦੋਂ ਗ੍ਰਹਿਸਤ ਪ੍ਰਵੇਸ਼ ਕਰ ਲਿਆ ਫਿਰ ਭਗਤੀ ਕਿੱਥੋਂ ਹੋਵੇਗੀ? ਕਹਿਣ ਲੱਗਾ, ਨਾਥ ਜੀ ਇਹ ਦੱਸੋ ਕਿ ਜਿਸ ਮਾਰਗ ਥਾਣੀ ਅਸੀਂ ਆਏ ਹਾਂ, ਜਿਸ ਮਾਂ ਦੇ ਗਰਭ ਦੇ ਵਿੱਚੋਂ ਆਏ ਹਾਂ, ਤੁਸੀਂ ਕਿਹੜੇ ਰਸਤੇ ਆਏ ਹੋ? ਕਹਿੰਦੇ, ਆਏ ਤੇ ਉਸੇ ਰਸਤੇ ਹੀ ਆ। ਤੇ ਕਹਿੰਦੇ, ਫਿਰ ਉਹਨੂੰ ਮਾੜਾ ਕਿਉਂ ਕਹਿੰਦੇ ਹੋ? ਉਹਦਾ ਸਤਿਕਾਰ ਕਰੋ, ਮਾਂ ਜਿਹੜੀ ਹੈ ਉਸ ਨੂੰ ਸਤਿਕਾਰ ਦੇਵੋ ਔਰ ਸਤਿਕਾਰ ਦੇ ਨਾਲ ਬੀਬੀਆਂ ਬੱਚੀਆਂ ਦੇ ਸਿਰ ਤੇ ਪਿਆਰ ਕਰੋ, ਉਹਨਾਂ ਦਾ ਸਤਿਕਾਰ ਕਰੋ। ਤੇ ਕਹਿਣ ਲੱਗਾ, ਗੁਰੂ ਨਾਨਕ ਸਾਹਿਬ ਜੀ ਨੇ ਕਿਹਾ, ਕਹਿੰਦੇ ਦੇਖੋ, ਇੱਕ ਬੰਨੇ ਤੁਸੀਂ ਇਹਨਾਂ ਨੂੰ ਮਾੜਾ ਕਹਿੰਦੇ ਹੋ, ਤੁਹਾਨੂੰ ਜਨਮ ਦਿੱਤਾ ਹੈ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ, ਜਿਨ੍ਹਾਂ ਨੇ ਰਾਜੇ ਮਹਾਰਾਜਿਆਂ ਤੱਕ ਨੂੰ ਜਨਮ ਦਿੱਤਾ ਉਹਨਾਂ ਨੂੰ ਮਾੜਾ ਕਿਉਂ ਕਹਿਣਾ ਪਿਆਰਿਓ। ਦੂਜੇ ਬੰਨੇ ਕਹਿਣ ਲੱਗੇ ਵੀ ਇਹ ਦੱਸੋ ਪ੍ਰਸ਼ਾਦਾ ਕਿੱਥੋਂ ਛਕਦੇ ਹੋ? ਕਹਿੰਦੇ ਵੀ ਪ੍ਰਸ਼ਾਦਾ ਮੰਗ ਕੇ ਛਕਦੇ ਹਾਂ। ਕਹਿੰਦੇ ਕਿੱਥੋਂ ਮੰਗਦੇ ਹੋ? ਕਹਿੰਦੇ ਘਰਾਂ ਦੇ ਵਿੱਚੋਂ। ਕਹਿੰਦੇ ਪਕਾਉਂਦਾ ਕੌਣ ਹੈ? ਕਹਿੰਦੇ ਬੀਬੀਆਂ। ਤੇ ਕਹਿੰਦੇ ਫਿਰ ਮਾੜਾ ਕਿਉਂ ਕਹਿੰਦੇ ਉਹਨਾਂ ਨੂੰ, ਜਿਤ ਜੰਮੇ ਰਾਜਾਨ। ਔਰ ਗੁਰੂ ਨਾਨਕ ਸਾਹਿਬ ਨੇ ਆਸਾ ਦੀ ਵਾਰ ਦੇ ਵਿੱਚ ਵੀ ਪਿਆਰਿਓ ਵਰਣਨ ਕਰਕੇ ਕਿਹਾ, ਭੰਡ ਜੰਮੀਏ ਭੰਡ ਨਿੰਮੀਏ ਭੰਡ ਮੰਗਣ ਵਿਆਹੋ, ਭੰਡੋ ਹੋਵੇ ਦੋਸਤੀ ਭੰਡੋ ਚੱਲੇ ਰਾਹੋ, ਭੰਡ ਮੁਆ ਭੰਡ ਭਾਲੀਏ ਭੰਡ ਹੋਵਾ ਬੰਧਾਨ। ਪਿਆਰਿਓ, ਇਤਨਾ ਮਾਣ ਸਤਿਕਾਰ ਔਰਤ ਨੂੰ ਦਿੱਤਾ ਹੈ ਕਿ ਕੋਈ ਉਹਦੇ ਵੱਲੇ ਕਥਨੀ ਨਹੀਂ, ਕੋਈ ਹੋਰ ਧਰਮ ਦੇ ਹੀ ਨਹੀਂ ਸਕਿਆ। ਉਹਨਾਂ ਕਿਹਾ ਕਿ ਭੰਡ ਜੰਮੀਏ, ਬੱਚੀ ਜੰਮੀਏ, ਉਹਨੂੰ ਵੱਡੀ ਕਰੀਏ, ਉਹਦਾ ਵਿਆਹ ਕਰੀਏ, ਉਹਦੇ ਤੋਂ ਅੱਗੇ ਸੰਸਾਰ ਚੱਲਦਾ। ਕਿਹੜਾ ਕਹਿੰਦਾ ਸੰਸਾਰ ਲੜਕੀਆਂ ਤੋਂ, ਬੀਬੀਆਂ ਤੋਂ, ਬੱਚੀਆਂ ਤੋਂ ਬਗੈਰ ਚੱਲ ਸਕਦਾ ਹੈ? ਇਸ ਤਰੀਕੇ ਦੇ ਨਾਲ ਗੋਰਖਨਾਥ ਨੂੰ ਸਮਝਾ ਕੇ ਨਿਰਉੱਤਰ ਕਰ ਦਿੱਤਾ ਸਤਿਗੁਰੂ ਨੇ। ਔਰ ਇਹਦੋਂ ਅੱਗੇ ਗੁਰੂ ਅਮਰਦਾਸ ਜੀ ਨੇ ਆ ਕੇ ਸਤੀ ਪ੍ਰਥਾ ਨੂੰ ਪਿਆਰਿਓ ਬੰਦ ਕੀਤਾ, ਬੀਬੀਆਂ ਦਾ ਸਤਿਕਾਰ ਹੋਰ ਵਧਾਇਆ, ਘੁੰਡ ਦਾ ਜਿਹੜਾ ਕੰਮ ਸੀ ਉਹਨੂੰ ਖਤਮ ਕੀਤਾ।
ਕਿਉਂਕਿ ਬੀਬੀਆਂ ਘੁੰਡ ਦੇ ਵਿੱਚ ਹੀ ਰਹਿੰਦੀਆਂ ਸਨ, ਚਾਰ ਦੀਵਾਰੀ ਚੋਂ ਬਾਹਰ ਨਹੀਂ ਸੀ ਜਾ ਸਕਦੀਆਂ। ਸੋ ਇਤਨਾ ਮਾਣ ਸਤਿਕਾਰ ਸਾਨੂੰ ਸਾਡੀ ਗੁਰਬਾਣੀ ਦੇ ਰਚੈਤਿਆਂ ਨੇ, ਸਾਡੇ ਗੁਰੂਆਂ ਨੇ ਬਖਸ਼ਿਸ਼ ਕੀਤਾ। ਔਰ ਕਦੇ ਵੀ ਐਸਾ ਪ੍ਰਣ ਜਿਹੜਾ ਹੈ, ਹੁਣ ਆਪਾਂ ਕਈ ਵਾਰੀ ਮਨ ਦੇ ਵਿੱਚ ਵਿਚਾਰ ਹੁੰਦੀ ਹੈ, ਰੱਖੜੀ ਦਾ ਮਤਲਬ ਕੀ ਆ ਪਿਆਰਿਓ? ਅੱਜ ਜਿਹੜੀ ਗੱਲ ਮੈਂ ਵਿਸ਼ੇ ਤੇ ਸੋ ਤੁਹਾਨੂੰ ਦੱਸ ਰਿਹਾ, ਇੱਕ ਬੰਧਨ, ਇੱਕ ਆਪਾਂ ਜ਼ਿੰਮੇਵਾਰੀ ਲੈਣੀ, ਇੱਕ ਗਰੰਟੀ ਲੈਣੀ ਕਿ ਮੇਰੇ ਭਰਾ ਮੇਰੀ ਮਦਦ ਕਰੇਗਾ। ਤੇ ਜੇ ਆਪਾਂ ਗੁਰੂ ਜੀ ਦੇ ਪੀੜ੍ਹਿਆਂ ਨੂੰ ਆਣ ਕੇ ਪਿਆਰਿਓ ਬੰਨੀਏ ਰੱਖੜੀਆਂ, ਤੇ ਸਤਿਗੁਰੂ ਤੇ ਫਿਰ ਸਾਨੂੰ ਭਰੋਸਾ ਤੇ ਨਾ ਨਾ ਹੋਇਆ। ਜਦੋਂ ਅਸੀਂ ਵਚਨ ਮੰਗਾਂਗੇ, ਸਤਿਗੁਰੂ ਮੇਰੀ ਰੱਖਿਆ ਕਰੇਗਾ, ਤੈਨੂੰ ਮੈਂ ਧਾਗਾ ਬੰਨ੍ਹ ਦਿੰਦੀ ਹਾਂ। ਪਿਆਰਿਓ ਨਹੀਂ, ਕਦੀ ਵਾਸਤੇ ਐਸਾ ਨਾ ਸੋਚਿਓ। ਸਤਿਗੁਰੂ ਤੇ ਘਟ ਘਟ ਕੇ ਅੰਤਰ ਕੀ ਜਾਣਤ ਹੈ, ਭਲੇ ਬੁਰੇ ਕੀ ਪੀਰ ਪਛਾਣਤ ਹੈ, ਬਿਨ ਬੋਲਿਆਂ ਸਭ ਕੇ ਜਾਣਦਾ, ਕਿਸੇ ਆਗੇ ਖੜੇ ਕੀਚੇ ਅਰਦਾਸ। ਪਿਆਰਿਓ, ਸਤਿਗੁਰੂ ਐਡਾ ਸਮਰੱਥ ਹੈ, ਉਹ ਬਗੈਰ ਸਾਡੇ ਪੁੱਛੇ ਦੱਸੇ ਤੋਂ ਸਾਡੀ ਹਰ ਵੇਲੇ ਮਦਦ ਕਰਦਾ ਹੈ। ਸਾਨੂੰ ਕਦੇ ਸ਼ੰਕਾ ਵਿੱਚ ਨਹੀਂ ਆਉਣਾ ਚਾਹੀਦਾ ਕਿ ਅਸੀਂ ਧਾਗਾ ਬੰਨਾਂਗੇ ਤੇ ਸਾਡੀ ਰੱਖਿਆ ਕਰੇਗਾ। ਨਹੀਂ ਪਿਆਰਿਓ, ਇਹ ਧਾਗੇ ਸਾਡੇ ਸਿੱਖ ਧਰਮ ਦੇ ਵਿੱਚ ਨਹੀਂ ਮਨਜ਼ੂਰ। ਸਾਨੂੰ ਕੜੇ ਬਖਸ਼ਿਸ਼ ਕੀਤੇ ਆ ਔਰ ਸਿੱਖੀ ਦੇ ਵਿੱਚ ਕਿਤੇ ਵੀ ਦੱਸ ਦਿਓ ਕਿ ਜੇ ਇਹ ਰੱਖੜੀ ਦਾ ਸੰਬੰਧ ਹੋਵੇ, ਅੱਜ ਫੋਟੋਆਂ ਬਣਾ ਕੇ ਬਾਬੇ ਨਾਨਕ ਦੀ ਫੋਟੋ ਨੂੰ ਭੈਣ ਨਾਨਕੀ ਰੱਖੜੀ ਬੰਨ੍ਹਦੀ ਵਿਖਾ ਦਿੱਤੀ ਏ। ਇਹ ਇੱਕ ਐਸਾ ਤਿਉਹਾਰ ਬਣਾ ਦਿੱਤਾ ਪਿਆਰਿਓ, ਇਹ ਸਰਮਾਏਦਾਰਾਂ ਬਣਾਇਆ, ਇਹ ਵਪਾਰੀਆਂ ਨੇ ਬਣਾਇਆ, ਉਹਨਾਂ ਦੀ ਮਠਿਆਈ ਵਿਕਦੀ, ਉਹਨਾਂ ਦੇ ਸੌਦੇ ਵਿਕਦੇ ਪਿਆਰਿਓ। ਤੇ ਅੱਜ ਜ਼ਹਿਰ ਜਦੋਂ ਜਦੋਂ ਅਸੀਂ ਭੈਣਾਂ ਸਾਡੀਆਂ ਰੱਖੜੀ ਬੰਨ੍ਹਣ ਜਾਂਦੀਆਂ ਨਾ, ਪਹਿਲਾਂ ਜ਼ਹਿਰ ਖਰੀਦੀਆਂ ਨੇ, ਜ਼ਹਿਰ ਦੇ ਡੱਬੇ ਦੋ ਲੈ ਕੇ ਗਈਆਂ, ਭਰਾ ਨੂੰ ਰੱਖੜੀ ਬੰਨੀ ਤੇ ਜ਼ਹਿਰ ਉਹਦੇ ਮੂੰਹ 'ਚ ਮਿੱਠਾ ਕਰਕੇ ਪਾਇਆ। ਇਹ ਬਿਲਕੁਲ ਗਲਤ ਜੇ, ਕਿਉਂਕਿ ਪਹਿਲੀ ਗੱਲ ਤਾਂ ਦੁੱਧ ਹੀ ਇੰਨਾ ਨਹੀਂ ਜਿੰਨਾ ਅਸੀਂ ਚਾਹ ਹੀ ਬਣਾ ਲਈਏ ਸਾਡੇ ਪੰਜਾਬ ਦੇ ਵਿੱਚ ਪਿਆਰੋ, ਨਹੀਂ ਜੇਗਾ, ਸੱਚ ਮੰਨਿਓ ਜੇ। ਖੋਏ ਕਿੱਥੋਂ ਵੱਜ ਜਾਣਗੇ? ਖੋਏ ਖਾਏ ਸਾਰੇ ਨਕਲੀ ਜੇ, ਇਹ ਜਿੰਨੀਆਂ ਮਠਿਆਈਆਂ ਜੇ ਨਕਲੀ ਜੇ। ਅੱਜ ਕੱਲ੍ਹ ਗਜਰੇਲਾ ਵਿਕਦਾ ਪਿਆਰਿਓ, ਕਿੱਥੋਂ ਗਾਜਰਾਂ ਆਉਂਦੀਆਂ? ਇੰਨੀ ਮਹਿੰਗੀ ਗਾਜਰ ਕਿੱਥੋਂ ਆਉਂਦੀ? ਨਹੀਂ, ਕੱਦੂ ਲੈ ਕੇ ਬਿੱਲੀ ਕੱਛ ਕਰਕੇ ਉਹਨਾਂ ਨੂੰ ਕੜਾਹਿਆਂ ਦੇ ਵਿੱਚ ਸੁੱਟ ਕੇ ਉਹਨਾਂ ਦੇ ਵਿੱਚ ਰੰਗ ਪਾ ਕੇ ਉਹਨਾਂ ਨੂੰ ਗਾਜਰਾਂ ਦਾ ਰੂਪ ਦੇ ਕੇ ਪਿਆਰਿਓ ਬਾਅਦ ਦੇ ਵਿੱਚ ਚਾਸ਼ਨੀ ਡੁਬੋ ਦਈਦਾ ਹੈ। ਤੇ ਜਿਹੜੀ ਨਕਲੀ ਉੱਤੇ ਮਠਿਆਈ ਦਾ ਜਿਹੜਾ ਉਹ ਪਾ ਦਿੰਦੇ ਨੇ ਉਹ ਭੋਰਾ ਜਿਹਾ, ਤੇ ਪਿਆਰਿਓ ਉਹ ਉੱਤੇ ਪਾ ਕੇ ਤੇ ਉਹਨੂੰ ਗਜਰੇਲਾ ਬਣਾ ਕੇ ਤੇ ਲੋਕਾਂ ਨੂੰ ਖਵਾਈ ਜਾਂਦੇ ਆ। ਇਹ ਜਾਣੀ ਕਿ ਮਠਿਆਈਆਂ ਸਾਰੀਆਂ ਜ਼ਹਿਰ ਜੇ ਪਿਆਰਿਓ। ਤੇ ਜ਼ਹਿਰ ਅਸੀਂ ਆਪਣੇ ਭਰਾਵਾਂ ਨੂੰ ਰੱਖੜੀ ਬੰਨਣ ਗਏ, ਇੱਕ ਬੰਨੇ ਤਾਂ ਵਚਨ ਲੈਣਾ ਸਾਡੀ ਰੱਖਿਆ ਕਰੀ, ਦੂਜੇ ਬੰਨੇ ਉਹਨੂੰ ਜ਼ਹਿਰ ਖਵਾਈਏ। ਇਹ ਕਿੱਥੋਂ ਦੀ ਅਤਕਥਨੀਆਂ ਮਠਿਆਈਆਂ ਨਹੀਂ ਜੇ ਚੰਗੀਆਂ, ਨਾ ਖਾਇਆ ਕਰੋ। ਫਲ ਫਰੂਟ ਮਿਲ ਜਾਵੇ ਕਿਤੇ ਵੈਸੇ ਤੇ ਉਹ ਵੀ ਜ਼ਹਿਰੀਲੇ ਜੇ, ਜੇ ਮਿਲ ਜਾਣ ਤੇ ਚਲੋ ਖੈਰ ਵੀ ਚੰਗੇ ਨੇ, ਪਰ ਪਿਆਰ ਸਤਿਕਾਰ ਵੈਸੇ ਹੋਣਾ ਚਾਹੀਦਾ ਪਿਆਰਿਓ। ਸੋ ਇੰਨੇ ਕੁ ਬਚਨ ਕਰਦਾ ਹੋਇਆ ਦਾਸ ਖਿਮਾ ਦਾ ਜਾਚਕ ਹੈ। ਵਿਸ਼ਾ ਸੀ ਕਿ ਭੈਣਾਂ ਦੀ ਰੱਖਿਆ ਜਿਹੜਾ ਸਿੱਖ ਧਰਮ ਤੋਂ ਬਗੈਰ ਹੋਰ ਕੋਈ ਨਹੀਂ ਕਰ ਸਕਿਆ। ਤੇ ਸਿੱਖ ਧਰਮ ਦੇ ਵਿੱਚ ਸਿੱਖਾਂ ਨੇ ਇਹ ਨਹੀਂ ਸੋਚਿਆ ਕਿ ਇਹ ਹਿੰਦੂਆਂ ਦੀ ਲੜਕੀ ਹੈ, ਇਹ ਮੁਸਲਮਾਨਾਂ ਦੀ ਲੜਕੀ ਹੈ। ਪਿਆਰਿਓ, ਉਹਨਾਂ ਨਹੀਂ ਸੋਚਿਆ ਕਿ ਇਹ ਕਿਸ ਕੌਮ ਦੀ ਲੜਕੀ ਹੈ। ਸਾਰੀਆਂ ਨੂੰ ਛੁਡਵਾ ਕੇ ਜਰਵਾਣਿਆਂ ਤੋਂ ਲਿਆ ਕੇ ਆਪੋ ਆਪਣੀ ਘਰੀਂ ਪਹੁੰਚਾਉਂਦੇ ਸਨ। ਅੱਜ ਸਾਰੀ ਦੁਨੀਆ ਦੇ ਉੱਤੇ ਸਿੱਖਾਂ ਦਾ ਡੰਕਾ ਵੱਜਦਾ ਹੈ। ਸੋ ਅਸੀਂ ਵੀ ਸਿੱਖੀ ਦੇ ਨਾਲ ਜੁੜੀਏ, ਅਸੀਂ ਪੁਰਾਣੀਆਂ ਪਰੰਪਰਾਵਾਂ ਦੇ ਨਾਲ ਨਾ ਜੁੜੀਏ। ਸੋ ਆਓ ਇੱਥੇ ਆਪਾਂ ਸਮਾਪਤੀਆਂ ਕਰੀਏ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਜੇ ਕੋਈ ਵੱਧ ਘੱਟ ਬਚਨ ਕੌੜਾ ਲੱਗਾ ਹੋਵੇ, ਖਿਮਾ ਕਰ ਦਿਆ ਜੇ। ਸਚਾਈ ਜਿਹੜੀ ਉਹ ਕੁਨੈਨ ਵਰਗੀ ਹੁੰਦੀ ਪਿਆਰਿਓ। ਕੁਨੈਨ ਖਾਈਏ ਤੇ ਬੁਖਾਰ ਲਹਿ ਜਾਂਦਾ ਹੈ, ਜੇ ਕੁਨੈਨ ਨਾ ਖਾਈਏ ਦੁੱਧ ਦੇ ਨਾਲ ਤੇ ਬੁਖਾਰ ਨਹੀਂ ਲਹਿੰਦਾ। ਉਹ ਕੁਨੈਨ ਵਰਗੀਆਂ ਗੱਲਾਂ ਨੂੰ ਹਿਰਦੇ ਵਿੱਚ ਵਸਾਉਣਾ ਹੈ ਤਾਂ ਕਿ ਅਸੀਂ ਆਪਣੇ ਸਿੱਖ ਧਰਮ ਪ੍ਰਤੀ ਪਰਪੱਕ ਹੋ ਸਕੀਏ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।